ਹਾਂਜੀ ਦੋਸਤੋ, ਆਪਣੇ ਮਿੱਤਰ ਸਰਦਾਰ ਪਰਮਜੀਤ ਸਿੰਘ ਪੰਮੇ ਭਰਾ ਦੀ ਮਸ਼ੀਨ ਚੱਲ ਰਹੀ ਆ ਤੇ ਉਹਨਾਂ ਦਾ ਕਾਕਾ ਜੀ ਚਲਾ ਰਹੇ ਆ ਜੀ। ਕੀ ਨਾਂ ਆਪਣੇ ਸ਼ੇਰ ਦਾ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਗੋਪੀ ਵੀਰ, ਪਿਆਰ ਨਾਲ ਗੋਪੀ ਕਹਿ ਦੇਈਦਾ। ਤੇ ਬਹੁਤ ਸੋਹਣਾ ਕੰਮ ਕਾਰ ਕਰਦੇ ਆ। ਵੀਰ ਦਾ ਨੰਬਰ ਵੀ ਤੁਹਾਨੂੰ ਦੱਸਦੇ ਆ। ਕਿੰਨਾ ਨੰਬਰ ਆ ਸਰਦਾਰ ਜੀ?
88728 50101।
ਇਹ ਨੰਬਰ ਆ, ਜਦੋਂ ਮਰਜ਼ੀ ਕਿਤੇ ਵੀ ਪਲਾਟ 'ਚ ਮਿੱਟੀ ਪਾਉਣੀ ਹੋਵੇ ਜਾਂ ਪਾਈਪਲਾਈਨ ਪਾਉਣੀ ਹੋਵੇ ਜਾਂ ਕੋਈ ਵੀ ਆਪਾਂ ਖੇਤਾਂ ਨੂੰ ਪਾਈਪਲਾਈਨ ਪੀਰਾ ਪਾਉਣੇ ਆ ਜੀ, ਤੇ ਜਦੋਂ ਮਰਜ਼ੀ ਸੰਪਰਕ ਕਰੋ ਦੋਸਤੋ। ਬਹੁਤ ਸੋਹਣਾ ਕੰਮ ਕਾਰ ਤੇ ਸਫਾਈ ਨਾਲ ਕਰਦਾ। ਬਾਈ ਜੀ, ਬਾਗਟ ਵੇਖੋ ਕਰਾਇਆ ਨਹੀਂ ਗੱਲ, ਬਾਗਟ ਵੀ ਪੂਰੀ ਇੱਕ ਨੰਬਰ ਆ ਤੇ ਕੰਮਕਾਰ ਵੀ ਦੋਸਤੋ ਪੂਰਾ ਇੱਕ ਨੰਬਰ ਆ। ਵੀਡੀਓ ਕਰੋ ਸ਼ੇਅਰ। ਹੋਰ ਕਿਹੜੇ ਕਿਹੜੇ ਕੰਮਕਾਰ ਜਿੱਥੇ ਜਿੱਥੇ ਵੀ ਆਪਣੇ?
ਜਿੱਥੇ ਮਰਜ਼ੀ ਕੋਈ ਪਲਾਟਾਂ ਪਲੂਟਾਂ ਹੀ ਪਾਉਣੀ ਹੋਵੇ, ਕੋਠੀਆਂ ਹੀ ਪਾਉਣੀ ਹੋਵੇ, ਜਿੱਥੇ ਮਰਜ਼ੀ ਪੈਲੀ ਪਾਉਣੀ ਹੋਵੇ, ਜੋ ਮਰਜ਼ੀ।
ਵੀ ਕੋਠੀਆਂ ਦੀਆਂ ਨੀਆਂ ਭਰਨੀਆਂ ਹੋਣ।
ਗਲਾਈ ਗਲੂਈ ਕਰਨੀ, ਪਾਈਪਲਾਈਨ ਪਾਉਣੀ ਹੋਵੇ।
ਬਿਲਕੁਲ ਜੀ।
ਤਾਂ ਵੀ ਆਪਣਾ ਤਿੰਨ ਬਾਗਟਾਂ, ਇੱਕ 1.5 ਫੁੱਟੀ, ਇੱਕ 2.5 ਫੁੱਟੀ ਆ, ਇਹ 3.5।
ਹਾਂ, 3.5।
ਇਹ 3.5।
ਵਾਹ ਜੀ ਵਾਹ।
2.5 ਫੁੱਟੀ, ਇੱਕ 1.5 ਫੁੱਟੀ ਆ।
ਜਿਹੜੀ ਲੱਗੀ ਆ।
ਹਾਂ, ਇਹ 3.5।
3.5 ਆ ਦੋਸਤੋ, ਕੰਮ ਵੀ ਨਬੇੜਾ ਕਰਦੀ ਆ। ਵੀ ਜਿਹੜਾ ਨਹੀਂ ਇਹ ਗੱਲ, ਕਈ ਬਾਈ ਜੀ ਬਾਗਟਾਂ ਹੁੰਦੀਆਂ ਛੋਟੀਆਂ ਛੋਟੀਆਂ ਲੱਗੀਆਂ ਹੁੰਦੀਆਂ ਨਾ।
ਆਹ 2.5 ਫੁੱਟੀ ਹੁੰਦੀ, ਇੱਕ 2.25 ਹੁੰਦੀ।
2.25, ਇਹਦੋਂ ਵੱਧ ਨਹੀਂ ਲਾਉਂਦੇ। ਤੇ ਬਾਈ ਜੀ, ਇਹ 3 ਫੁੱਟ ਦੀ ਬਾਗਟ ਆ ਤੇ ਬਾਗਟ ਵੀ ਕੋਪਲੈਂਡ ਦੀ ਆ ਨਾ?
ਕੋਪਲੈਂਡ 3.5।
ਹਾਂ, 3.5 ਫੁੱਟ ਆ ਦੋਸਤੋ। ਕਰੋ ਵੀਡੀਓ ਸ਼ੇਅਰ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਇਸ ਸਾਈਡ ਤੇ ਸਾਰੀ ਆ ਜਿਹੜੀ ਰੋਹੀ ਆ ਜਾਂਦੀ ਆ, ਜਿਹੜਾ ਇਹ ਬੰਨ੍ਹ ਆਪਣਾ ਖਿੱਚ ਕੇ ਖੇਤਾਂ ਦੇ ਵਿੱਚ ਕੀਤਾ ਸੀ, ਉਹੀ ਬੰਨ੍ਹ ਆ ਤੇ ਦੁਬਾਰਾ ਤੋਂ ਬੰਨ੍ਹਣਾ ਪੈ ਰਿਹਾ, ਕਿਉਂਕਿ ਪਾਣੀ ਗਵਾਂਢੀਆਂ ਦਾ ਟੁੱਟਣ ਕਾਰਨ ਉਹਨਾਂ ਦਾ ਹੀ ਪਾਣੀ ਟੁੱਟਾ ਤੇ ਆਣ ਕੇ ਸਾਡੇ ਜਿਹੜੇ ਨੁਕਸਾਨ ਹੋਇਆ। ਦੁਬਾਰਾ ਤੋਂ ਕਰੋ ਵੀਡੀਓ ਸ਼ੇਅਰ।